ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਹ ਵੀਡੀਓ ਤਖ਼ਤ ਸ੍ਰੀ ਪਟਨਾ ਸਾਹਿਬ ਦੀ ਦੱਸੀ ਜਾ ਰਹੀ ਹੈ, ਜਿੱਥੇ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ ਤਖ਼ਤ ਸ੍ਰੀ ਪਟਨਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਸਨ, ਤਾਂ ਉਸ ਸਮੇਂ ਕਾਫੀ ਜ਼ਿਆਦਾ ਮੀਡੀਆ ਦੀ ਭੀੜ ਹੋ ਗਈ ਸੀ, ਜਿਸ ਕਾਰਨ ਰਾਗੀਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੱਤਰਕਾਰ ਜਿਹੜਾ ਹੈ ਉਸ ਦਾ ਹੱਥ ਰਾਗੀ ਦੀ ਪੱਗ ਤੇ ਲੱਗ ਜਾਂਦਾ ਹੈ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਬਵਾਲ ਖੜਾ ਹੋ ਗਿਆ ਹੈ। ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਲਗਾਤਾਰ ਇਸ ਮਾਮਲੇ ਨੂੰ ਲੈ ਕੇ ਨਿਖੇਧੀ ਕੀਤੀ ਜਾ ਰਹੀ ਹੈ। ਜੇਕਰ ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਅਨੇਕਾਂ ਸਵਾਲ ਚੁੱਕੇ ਗਏ ਨੇ। ਐਸਜੀਪੀਸੀ ਦੇ ਵੱਲੋਂ ਵੀ ਇਸ ਮਾਮਲੇ ਤੇ ਸਖਤ ਨੋਟਿਸ ਲਿਆ ਗਿਆ ਹੈ। ਪ੍ਰਬੰਧਕਾਂ ਨੂੰ ਵੀ ਕਾਫੀ ਜ਼ਿਆਦਾ ਝਾੜ ਪਾਈ ਗਈ ਹੈ। ਇਸ ਦੇ ਵਿਚਾਲੇ ਹੁਣ ਜੇਕਰ ਗੱਲ ਕਰੀਏ ਨਿਹੰਗ ਸਿੰਘਾਂ ਦੀ, ਤਾਂ ਦੱਸ ਦਈਏ ਕਿ ਬਾਬਾ ਰਾਜਾ ਰਾਜ ਸਿੰਘ ਦੇ ਵੱਲੋਂ ਅਨੇਕਾਂ ਸਵਾਲ ਚੁੱਕੇ ਗਏ ਨੇ। ਉਹਨਾਂ ਦੇ ਵੱਲੋਂ ਪ੍ਰਬੰਧਕਾਂ ਤੇ ਸਰਕਾਰਾਂ ਨੂੰ ਤਾੜਨਾ ਕੀਤੀ ਗਈ ਹੈ। ਉੱਥੇ ਹੀ ਜੇਕਰ ਗੱਲ ਕਰੀਏ ਰਵਨੀਤ ਸਿੰਘ ਬਿੱਟੂ ਦੀ, ਉਹਨਾਂ ਨੂੰ ਵੀ ਇਹ ਆੜੇ ਹੱਥੀਂ ਲੈਂਦੇ ਨਜ਼ਰ ਆਏ। ਦੱਸ ਦਈਏ ਕਿ ਉਹਨਾਂ ਦੇ ਜਿਹੜੇ ਉਹਨਾਂ ਨੂੰ ਸਨਮਾਨ ਕੀਤਾ ਗਿਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਉਸ ਨੂੰ ਲੈ ਕੇ ਸਵਾਲ ਚੁੱਕੇ ਗਏ। ਉਹਨਾਂ ਦਾ ਕਹਿਣਾ ਹੈ ਕਿ ਇਹ ਪਾਪੀ ਦੇ ਪੋਤਰੇ ਨੂੰ ਸਨਮਾਨ ਨਹੀਂ ਕਰਨਾ ਚਾਹੀਦਾ ਸੀ। ਦੱਸ ਦਈਏ ਕਿ ਇਸ ਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ। ਉਹਨਾਂ ਨੇ ਇਸ ਮਾਮਲੇ ਤੇ ਹੋਰ ਕੀ ਕੁਝ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਜਿਹੜਾ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਅੱਜ ਉਨਾ ਚਿਰ ਰਹੂਗਾ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦਾ। ਅੱਜ ਦਾ ਵਿਸ਼ਾ ਦੇਖੋ, ਜਿਹੜੇ ਗੁਰੂ ਕੇ ਸਿੱਖ ਨੇ ਸਾਡੇ ਤਖਤਾਂ ਦੇ ਉੱਤੇ ਜਿਹੜੇ ਅੱਜ ਕਾਬਜ ਬੈਠੇ ਨੇ, ਉਹ ਸਰਕਾਰੀ ਹੋ ਗਏ ਸਾਰੇ। ਆਹ ਕੱਲ੍ਹ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਆ, ਤਖ਼ਤ ਸ੍ਰੀ ਪਟਨਾ ਸਾਹਿਬ, ਜਿੱਥੇ ਗੁਰੂ ਕੇ ਰਾਗੀ ਸਿੰਘ ਕੀਰਤਨ ਕਰ ਰਹੇ ਨੇ, ਉੱਥੇ ਕੋਈ ਮੰਤਰੀ ਆਉਂਦਾ ਤੇ ਉੱਥੇ ਕੈਮਰੇ ਵਾਲੇ ਅੰਦਰ ਗੁਰੂ ਦਰਬਾਰ ਸਾਹਿਬ 'ਚ ਵੜ ਜਾਂਦੇ ਨੇ। ਉੱਥੇ ਜਿਹੜੀ ਧੱਕਾ ਮੁੱਕੀ ਹੁੰਦੀ ਆ, ਦੇਖੋ ਇਹ ਨਹੀਂ ਹੋਣਾ ਚਾਹੀਦਾ। ਉੱਥੇ ਸ਼ਰਮ ਹੀ ਲਾਹ ਰੱਖੀ ਆ ਉੱਥੋਂ ਦੇ ਪ੍ਰਬੰਧਕਾਂ ਨੇ, ਪਟਨਾ ਸਾਹਿਬ ਦਿਆਂ ਨੇ। ਇੱਕ ਆਮ ਬੰਦਾ ਜਿਹੜਾ ਕੋਈ ਚਾਹੇ ਮੰਤਰੀ ਹੋਵੇ, ਕੋਈ ਗੱਲ ਨਹੀਂ, ਮੰਤਰੀਆਂ ਤੋਂ ਗੁਰੂ ਸਾਹਿਬ ਤੋਂ ਵੱਡਾ ਨਹੀਂ ਹੋ ਸਕਦਾ। ਉਹ ਆਇਆ ਉੱਥੇ ਹਫੜਾ ਦਫੜੀ ਮੱਚੀ, ਜਿਹੜੇ ਗੁਰੂ ਕੇ ਕੀਰਤਨੀਆਂ ਨੇ ਉਹਨਾਂ ਦੀਆਂ ਪੱਗਾਂ ਤੱਕ ਜਿਹੜੇ ਲੱਤਾਂ ਵੱਜੀਆਂ, ਤੇ ਦੇਖੋ ਕਿੱਡੀ ਨਿਰਾਦਰੀ ਆ। ਇੱਕ ਸ਼ਖਸ ਨੂੰ ਅਹਿਮੀਅਤ ਦੇਣਾ। ਸਾਡਾ ਇੱਕ ਵੱਡਾ ਗੁਰੂ ਜੁਗੋ ਜੁਗ ਅਟਲ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ, ਉਹਨਾਂ ਦੀ ਹਜ਼ੂਰੀ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰਨੀਆਂ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹਨਾਂ ਦੀ ਨਲਾਇਕੀ ਆ। ਮੈਂ ਸਾਰੇ ਤਖਤਾਂ ਦੇ ਜਥੇਦਾਰਾਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਸਖਤ ਖਿਲਾਫ ਜਿਹੜਾ ਹੈਗਾ ਸਟੈਂਡ ਲਿਆ ਜਾਵੇ। ਤੇ ਤਖ਼ਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਵੀ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਜਿਸ ਤਰ੍ਹਾਂ ਪਿਛਲੇ ਦਿਨੀ ਜਿਹੜਾ ਬੇਅੰਤੇ ਬੁੱਚੜ ਦਾ ਪੋਤਾ ਰਵਨੀਤ ਬਿੱਟੂ, ਉਹਨੂੰ ਉੱਥੇ ਦੇਖੋ ਸਨਮਾਨ ਕੀਤਾ ਗਿਆ ਹਜ਼ੂਰ ਸਾਹਿਬ, ਉਹਦੇ ਚੋਲਾ ਪਾਇਆ ਗਿਆ, ਦਸਤਾਰ ਬੰਨ੍ਹੀ ਗਈ।
ਫਿਰ ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਤੁਸੀਂ ਅੱਖੋਂ ਪਰੋਖੇ ਕਰਤਾ। ਤੁਹਾਨੂੰ ਪਤਾ ਨਹੀਂ ਹੈਗਾ ਵੀ ਉਹ ਜਿਹੜਾ ਸਿੱਖਾਂ ਦਾ ਕਾਤਲ ਆ ਉਹਦਾ ਪੋਤਾ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਵੱਡਾ ਅੜਿੱਕਾ ਬਣ ਰਹੇ ਨੇ ਜਿਹੜੇ, ਜਿਨ੍ਹਾਂ ਦਾ ਗੁਰੂ ਸਾਹਿਬ ਨਾਲ ਪਿਆਰ ਹੀ ਹੈ ਨਹੀਂ ਗਿਆ, ਉਹਨਾਂ ਦੁਸ਼ਟ ਲੋਕਾਂ ਨੂੰ ਤੁਸੀਂ ਉੱਥੇ ਅਕਾਲ ਤਖਤ ਸਾਹਿਬ ਤੇ ਹਜ਼ੂਰ ਸਾਹਿਬ ਜਿਹਦਾ ਜੀਅ ਕਰਦਾ ਉਹਨੂੰ ਤੁਸੀਂ ਸਨਮਾਨ ਕਰ ਦਿੰਦੇ ਹੋ। ਜਿਹਦਾ ਹੱਕ ਬਣਦਾ ਉਹਨੂੰ ਸਰੋਪੇ ਦੇਣੇ ਚਾਹੀਦਾ, ਉਹਨੂੰ ਸਨਮਾਨ ਕਰਨਾ ਚਾਹੀਦਾ। ਇਹ ਥੋੜ੍ਹਾ ਵੀ ਜਿਹੜਾ ਸਿੱਖ ਕੌਮ ਦਾ ਘਾਣ ਕਰੇ ਤੁਸੀਂ ਉਹਨਾਂ ਨੂੰ ਜਾ ਕੇ ਚੋਲੇ ਪਵਾਵੋ, ਉਹਨਾਂ ਨੂੰ ਤੁਸੀਂ ਦਸਤਾਰਾਂ ਬੰਨੋ, ਉਹਨਾਂ ਨੂੰ ਤੁਸੀਂ ਸਨਮਾਨ ਕਰੋ। ਜਿਹੜੀ ਸਿੱਖ ਕੌਮ ਆ, ਜਥੇਬੰਦੀਆਂ ਨੇ, ਉਹ ਕਦੋਂ ਜਾਗਣਗੀਆਂ, ਕਦੋਂ ਇਹ ਆਵਾਜ਼ ਬੁਲੰਦ ਕਰਨਗੀਆਂ? ਸਾਰਿਆਂ ਨੂੰ ਸਾਨੂੰ ਰਲ ਕੇ ਜਿਹੜੇ ਤਖਤਾਂ ਦੇ ਉੱਤੇ ਅਪਮਾਨ ਹੋ ਰਹੇ ਨੇ, ਗੁਰੂ ਸਾਹਿਬ ਦਾ ਨਿਰਾਦਰੀ ਆ ਇਹ, ਚਾਹੇ ਤਖਤ ਪਟਨਾ ਸਾਹਿਬ ਹੋਵੇ, ਹਜ਼ੂਰ ਸਾਹਿਬ ਹੋਵੇ, ਉਹਨਾਂ ਨੂੰ ਚਾਹੀਦਾ ਵੀ ਮਰਜ਼ਾਦਾ ਨੂੰ ਖਿਆਲ ਰੱਖਿਆ ਜਾਵੇ। ਕਿਹਨੂੰ ਨਹੀਂ ਪਤਾ ਕਿ ਉਹ ਬੱਤੀ ਬੇਅੰਤੇ ਬੁੱਚੜ ਦਾ ਪੋਤਾ, ਉਹਨੇ ਸਿੱਖਾਂ ਦਾ ਘਾਣ ਕੀਤਾ ਤੇ ਉਹਨਾਂ ਨੂੰ ਇਹ ਜਾ ਜਾ ਕੇ ਉੱਥੇ ਸਰੋਪੇ ਦੇ ਕੇ ਸਨਮਾਨ ਕਰ ਰਹੇ ਨੇ। ਮੈਂ ਸਾਰੇ ਤਾਂ ਉੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਨੂੰ ਬੇਨਤੀ ਕਰਨਾ ਵੀ ਜਦੋਂ ਕੋਈ ਸਨਮਾਨ ਕਰਦਾ ਉਹਦੀ ਦੇਖਿਆ ਕਰੋ ਹੈਸੀਅਤ ਵੀ ਉਹਦੀ ਕੁਰਬਾਨੀ ਕੀ ਹੈ ਪੰਥ ਵਾਸਤੇ। ਇਹਨੇ ਪੰਥ ਵਾਸਤੇ ਪੰਥ ਦੇ ਪਿੱਠ ਦੇ ਸੁਰੇ ਤਾਂ ਨਹੀਂ ਮਾਰੇ। ਜਿਹੜਾ ਜੀਅ ਕਰਦਾ ਉਸੇ ਤੁਸੀਂ ਜਾ ਕੇ ਉਸੇ ਚੋਲੇ ਪਾ ਦਿੰਦੇ ਹੋ, ਉਹਦੇ ਜੀਅ ਕਰਦਾ ਪੱਗਾਂ ਬੰਨ੍ਹਣ ਲੱਗ ਜਾਂਦੇ ਹੋ। ਗੁਰੂ ਦੀ ਮਰਜ਼ਾਦਾ ਜਿਹੜਾ ਸ਼ਖਸੀਅਤ ਦਾ ਸਨਮਾਨਯੋਗ ਆ ਉਹਦਾ ਸਨਮਾਨ ਕਰੋ। ਤੇ ਇਹ ਨਹੀਂ ਹੈ ਵੀ ਜਿਹੜਾ ਜਣਾ ਖਣਾ ਜਿਹੜਾ ਉੱਠ ਕੇ ਤੁਰ ਗਿਆ ਉਹਨੂੰ ਚੋਲੇ ਪਾ ਦੋ। ਇਹ ਵੀ ਬੇਨਤੀਆਂ ਪ੍ਰਵਾਨ ਕਰੋ। ਹਜ਼ੂਰ ਸਾਹਿਬ ਦੀ ਪ੍ਰਬੰਧਕ ਕਮੇਟੀ ਆ ਉਹ ਇਸ ਵੱਲ ਧਿਆਨ ਦੇਵੇ, ਖਾਸ ਤੌਰ ਤੇ ਜਿਹੜੀ ਘਟਨਾ ਹੋਈ ਆ ਪਟਨਾ ਸਾਹਿਬ, ਉਹਦੇ ਵਿੱਚ ਵੀ ਸਖਤ ਨਿਖੇਧੀ ਕਰਦੇ ਹਾਂ ਅਸੀਂ, ਉਹ ਨਹੀਂ ਹੋਣੀ ਚਾਹੀਦੀ। ਉੱਥੇ ਵੀ ਜਿਹੜੇ ਆਰ ਐਸ ਐਸ ਦੇ ਜਿਹੜੇ ਬੰਦੇ ਬੈਠੇ ਨੇ ਉਹ ਵੀ ਉਹ ਆਪਦੀ ਫੁਦਰੀਆਂ ਕਰਦੇ ਨੇ। ਪਟਨਾ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਦਾ ਦਮ ਹੀ ਨਹੀਂ ਹੈਗਾ, ਪਤਾ ਨਹੀਂ ਕਿਉਂ ਡਰੀ ਜਾਂਦੇ ਨੇ। ਉੱਥੋਂ ਦੀ ਪ੍ਰਬੰਧਕ ਕਮੇਟੀ ਆ ਜਿਹੜੀ ਪਟਨਾ ਸਾਹਿਬ ਦੀ, ਉਹਨਾਂ ਨੇ ਦੇਖੋ ਕਿੱਡੀ ਆ ਦੇਖੀ ਆ ਤੁਹਾਡੇ ਵੀਡੀਓ ਆਈ। ਇਹਦੇ ਜਿਹੜੇ ਸਿੱਖੋ ਹੱਕ ਦੀ ਆਵਾਜ਼ ਬੁਲੰਦ ਕਰਿਆ ਕਰੋ। ਜਿਹੜੇ ਤਖਤਾਂ 'ਤੇ ਬਹਿ ਗਏ ਉਹ ਤਖਤਾਂ ਦੀ ਮਰਜ਼ਾਦਾ ਨੂੰ ਘਾਣ ਕਰ ਰਹੇ ਨੇ ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਬਾਜ਼ ਆ ਜਾਓ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਖਾਲਸਾ ਪੰਥ ਆ ਉਹ ਦੇਖ ਰਿਹਾ ਸਾਰਾ ਕੁਛ, ਫਿਰ ਤੁਹਾਡੇ ਨਾਲ ਹਿਸਾਬ ਕਿਤਾਬ ਹੋਣਗੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹੋਰ ਗੁਰਦੁਆਰੇ ਦੇ ਪ੍ਰਬੰਧਕ ਕਮੇਟੀਆਂ ਨੂੰ ਵੀ ਤੁਸੀਂ ਵੀ ਆਪਣੇ ਆਪ ਸੁਧਾਰ ਲਿਆਓ। ਗ੍ਰੰਥੀ ਸਿੰਘਾਂ ਦੇ ਕਈ ਸਾਨੂੰ ਟੈਲੀਫੋਨ ਆਉਂਦੇ ਨੇ। ਅੱਜ ਇੱਕ ਬਰਮਾ ਸਿੰਘ ਦੀ ਧੂੜ ਪਿੰਡ ਤੋਂ ਆਈ ਆ ਵੀਡੀਓ, ਦੇਖੋ ਉਹਨੂੰ ਕਹਿੰਦੇ ਚਲਿਆ ਜਾ ਉੱਥੋਂ। ਤੇ ਮੈਂ ਉੱਥੋਂ ਦੀ ਪ੍ਰਬੰਧਕ ਨੂੰ ਕਮੇਟੀ ਨੂੰ ਕਹਿਣਾ ਵੀ ਤੁਸੀਂ ਇਹਦਾ ਸਾਥ ਦਿਓ। ਜਿਹੜੇ ਉੱਥੇ ਡੇਰੇ ਡੂਰੇ ਵਾਲੇ ਨੇ ਚੱਕ ਕੇ ਉਹਨਾਂ ਦਾ ਤਪੜੂ ਦਾ ਚੱਕ ਕੇ ਠੋਕੋ ਬਾਹਰੇ। ਜਿਹੜੇ ਗੁਰੂ ਘਰ ਦੇ ਵਿੱਚ ਡੇਰਿਆਂ ਵਾਲੇ ਸ਼ਮੂਲੀਅਤ ਕਰਦੇ ਨੇ ਜਾਂ ਆਪਦਾ ਉੱਥੇ ਡੰਡਾ ਡੇਰਾ ਡਾਉਣ ਨੂੰ ਫਿਰਦੇ ਨੇ, ਇਹ ਨਹੀਂ ਹੋਣ ਦੇਣਾ ਖਾਲਸਾ ਪੰਥ ਨੇ। ਸਿੱਖ ਜਾਗਣ, ਗ੍ਰੰਥੀ ਸਿੰਘਾਂ ਦਾ ਸਨਮਾਨ ਕਰੋ, ਪ੍ਰਬੰਧਕ ਕਮੇਟੀਆਂ ਠੀਕ ਹੋਵੋ, ਜਿੱਥੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਿਹੜਾ ਪਹਿਰੇ ਦਿਆ ਕਰੋ ਤਾਂ ਕਿ ਜਿਹੜੀਆਂ ਬੇਅਦਬੀਆਂ ਨੇ ਰੋਕੀਆਂ ਜਾ ਸਕਣ। ਤੇ ਮੈਂ ਇਹੀ ਸਿੱਖ ਸੰਗਤਾਂ ਨੂੰ ਬੇਨਤੀ ਕਰਨਾ, ਉੱਠੋ ਜਾਗੋ ਸਿੱਖੋ, ਕਦੋਂ ਜਾਗੋਗੇ? ਜੇ ਇਹੋ ਜਿਹੇ ਘਿਨਾਉਣੇ ਕਰਮ ਸਾਡੇ ਗੁਰੂ ਘਰਾਂ ਦੇ ਵਿੱਚ ਜਾਂ ਤਖਤਾਂ 'ਤੇ ਹੋਣ ਲੱਗੇ, ਫੇਰ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੁਰੱਖਿਅਤ ਨਹੀਂ ਰਹਿ ਸਕਦੇ। ਸਿੰਘਾਂ ਸਿੱਖਾਂ ਤੇ ਵੱਡੀ ਮਾਰ ਪਾਣੀ ਪੈਣੀ ਆ। ਇੱਕ ਇਸ ਲਈ ਜਿਹੜੇ ਪੰਥ ਦਰਦੀ ਨੇ ਜਥੇਬੰਦੀਆਂ ਸਾਰੀਆਂ ਇੱਕ ਮੰਚ ਤੇ ਇਕੱਠੀਆਂ ਹੋਣ, ਆਵਾਜ਼ ਬੁਲੰਦ ਕਰਨ, ਤਾਂ ਕਿ ਜਿਹੜੇ ਗੁਰਮਰਜ਼ਾਦਾ ਦਾ ਘਾਣ ਨਾ ਹੋਵੇ। ਗੁਰੂ ਦੀ ਮਰਜ਼ਾਦਾ ਤੋੜੀ ਜਾ ਰਹੀ ਹੈ, ਗੁਰੂ ਦਾ ਸਿਧਾਂਤ ਤੋੜਿਆ ਜਾ ਰਿਹਾ। ਕਿਧਰੇ ਖੰਡੇ ਬਾਟੇ ਦੇ ਦੋ ਦੋ ਅੰਮ੍ਰਿਤ ਕਰੀ, ਜਾਤ ਪਾਤ ਦਾ ਕਿਤੇ ਰੌਲਾ, ਕਿਧਰੇ ਤਖਤਾਂ ਦੇ ਉੱਤੇ ਰੌਲਾ, ਤੇ ਪੰਥ ਨੂੰ ਇਹਨਾਂ ਨੇ ਵੰਡ ਕੇ ਰੱਖਤਾ ਜਿਹੜਾ ਹੈਗਾ। ਗੁਰੂ ਸਾਹਿਬ ਦੀ ਮਰਜ਼ਾਦਾ ਤੋੜੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਹੜੀ ਰਹਿਤ ਮਰਜ਼ਾਦਾ ਉਹ ਖਤਮ ਕਰਤੀ ਇਹਨਾਂ ਲੋਕਾਂ ਨੇ, ਧਨਾਢਾਂ ਨੇ। ਇਸ ਕਰਕੇ ਜਿਹੜਾ ਖਾਲਸਾ ਪੰਥ ਉਹ ਜਾਗੇ ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।